ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਕੀ ਆ ਗਿਆ ਬਾਹਰੇ? ਕੁੱਤੇ ਰੌਲਾ ਪਾਈ ਜਾਂਦੇ ਨੇ। ਤੇ ਸਵਾ ਚਾਰ ਹੋ ਗਏ ਤੇ ਪਹਿਲਾਂ ਮੈਂ ਲਾਈਵ ਹੋਣ ਕਰਕੇ ਮੇਰੀ ਚਾਹ ਵੀ ਬਣਾ ਲਈ ਤੀ, ਪਰ ਮੈਨੂੰ ਪੀਣ ਦਾ ਟਾਈਮ ਨਹੀਂ ਲੱਗਿਆ, ਮੈਂ ਲੇਟ ਹੋ ਗਈ। ਇਸ ਕਰਕੇ ਮੈਂ ਹੁਣ ਚਾਹ ਪੀਤੀ ਹੈ, ਨਾਲੇ ਰੋਟੀ ਖਾਧੀ ਆ ਜਸਪ੍ਰੀਤ ਨੂੰ ਬਣਾ ਕੇ। ਤੇ ਆਹ ਦੇਖੋ ਸਾਡੀ ਵੀਰਾਂ ਭੈਣ ਖੜੀ ਹੈ। ਇਹ ਹਜੇ ਸਮਾਰ ਕੇ ਚੰਗੀ ਤਰ੍ਹਾਂ ਕੱਖ ਨਹੀਂ ਖਾਣ ਲੱਗੀ। ਪਤਾ ਨਹੀਂ ਇਹਨੂੰ ਮੈਂ ਦੁੱਧ ਬਾਹਲਾ ਛੱਡੀ ਜਾਂਦੀ ਆ। ਮੈਨੂੰ ਸਰਦਾਰ ਜੀ ਗਾਲਾਂ ਦਿੰਦੇ ਨੇ, ਕਹਿੰਦੇ ਦੁੱਧ ਬਾਹਲਾ ਛੱਡਦੀ ਆ, ਇਸ ਕਰਕੇ। ਤੇ ਚਲੋ ਜੀ, ਹੁਣ ਆਪਾਂ ਨਾ ਕਿੰਨੇ ਦਿਨ ਹੋ ਗਏ ਮਿਰਚਾਂ ਲਿਆਂਦੀਆਂ ਨੂੰ, ਤੁਹਾਨੂੰ ਮੈਂ ਵੀਡੀਓ 'ਚ ਦਿਖਾਇਆ ਤੀ ਕੁਛ। ਉਹ ਕਹਿੰਦੇ ਆਪਾਂ ਇਹਨਾਂ ਨੂੰ ਥੋੜ੍ਹੀਆਂ ਜਿਹੀਆਂ ਨਾ ਜਦੋਂ ਸੁੱਕ ਗਈਆਂ ਵਿੱਚੋਂ ਕ੍ਰਿਸਪੀ ਨਹੀਂ ਹੁੰਦੀਆਂ, ਲੋਕ ਪਕੌੜੇ ਕ੍ਰਿਸਪੀ ਬਣਾਉਂਦੇ ਨੇ ਕ੍ਰਿਸਪੀ, ਆਪਾਂ ਮਿਰਚਾਂ ਬਣਾਵਾਂਗੇ। ਦੇਖੋ ਜੀ, ਹੁਣ ਮੈਂ ਇਹਨਾਂ ਨੂੰ ਡੁੰਗਦੀ ਹਾਂ ਤੇ ਆਪਾਂ ਇਹਨਾਂ ਦਾ ਅਚਾਰ ਪਾਵਾਂਗੇ। ਸਾਡੇ ਨਾ ਦੋ ਡੱਬੇ ਤਾਂ ਲਾਲ ਮਿਰਚਾਂ ਦੇ ਭਰੇ ਪਏ ਨੇ ਤੇ ਇੱਕ ਹਰੀਆਂ ਪਈਆਂ ਨੇ ਡੇਢ ਕਿਲੋ। ਇੰਨਾ ਮਿਰਚਾਂ ਦਾ ਹੋਰ ਕਾਸੇ ਦੇ ਅਚਾਰ ਦਾ ਸ਼ੌਂਕ ਨਹੀਂ, ਸਾਡੇ ਸਰਦਾਰ ਜੀ ਮਿਰਚਾਂ ਬਾਹਲੀਆਂ ਖਾਂਦੇ ਨੇ। ਤੇ ਲੋਕ ਨਵੀਂ ਚੀਜ਼ ਲਿਆ ਕੇ ਮਿੱਠਾ ਪਾਉਂਦੇ ਨੇ, ਅਸੀਂ ਨਵੀਂ ਟੋਕਰੀ ਲਿਆ ਕੇ ਵਿੱਚ ਲਾਲ ਮਿਰਚਾਂ ਸਿੱਟਤੀਆਂ। ਆਹ ਦੇਖੋ ਜੀ, ਇੱਧਰ ਮੇਰੇ ਕੱਪੜੇ ਇਹ ਧੋਤੇ ਹੋਏ ਨੇ, ਤਹਿਆਂ ਮਾਰਨੀਆਂ ਨੇ। ਅੱਜ ਮੈਂ ਕੱਪੜੇ ਵੀ ਧੋਣੇ ਨੇ, ਕੁਛ ਧੋਣ ਵਾਲੇ ਵੀ ਪਏ ਨੇ। ਬਸ ਪਹਿਲਾਂ ਮੈਂ ਮਿਰਚਾਂ ਦਾ ਨਿਬੇੜਦਾ, ਫਿਰ ਆਪਾਂ ਕੱਪੜਿਆਂ ਦਾ ਨਿਬੇੜਾਂਗੇ ਕੰਮ। ਆਹ ਮਨੀ ਪਲਾਂਟ ਮੈਂ ਲਿਆ ਤਾ, ਇਹ ਪੀਲਾ ਹੋ ਗਿਆ ਵਿਚਾਰਾ, ਬੋਤਲ ਵਾਲਾ ਵਧੀਆ ਚੱਲ ਪਿਆ ਤੀ, ਤਾਂ ਠੀਕ ਆ। ਮੈਂ ਪੁੱਠੇ ਕੰਮਾਂ ਨੂੰ ਨੇਰੀ ਆ। ਤੇ ਹੁਣ ਜਸਪ੍ਰੀਤ ਚੱਲੀ ਟਿਊਸ਼ਨ ਤੇ। ਤੇ ਇੱਕ ਮੈਂ ਹਾਂ ਵਿਚਾਰ ਵਾਲੇ ਭਾਈ ਲਾ ਲਿਆ ਲਵੇ ਕੰਮ, ਬਿੰਦਰਾ ਝਾੜੂ ਮਾਰਨਾ ਪਊ ਇੱਥੋਂ। ਇਹ ਸਾਡਾ ਪਿੰਦਰ ਕੁੜੀਆਂ ਵਾਲੇ ਕੰਮ ਕਰਦਾ ਜੀ। ਦੇਖੋ, ਇਹਨੂੰ ਮੈਂ ਕਿਹਾ ਸੀ ਉਧਰ ਆ ਜਾ, ਆਪਾਂ ਦੋਨੇ ਡੁੰਗ ਲੈਂਦੇ ਆ। ਇਹ ਕਹਿੰਦਾ ਮੈਂ ਇੱਥੇ ਹੀ ਬੈਠੂੰਗਾ, ਇਹਨੂੰ ਫੋਨ ਦੇਖਣਾ ਦੀ ਵੀ ਨਾਲ ਨਾਲ ਬਹਿ ਕੇ। ਸਾਢੇ ਪੰਜ ਹੋ ਗਏ, ਹੁਣ ਇਹਦੇ ਮਿਰਚਾਂ ਦਾ ਕੰਮ ਨਿਬੜ ਗਿਆ। ਤੇ ਆਪਾਂ ਹੁਣ ਮੈਂ ਇੱਕ ਵਜੇ ਦੀ ਇੱਥੇ ਆਈ ਹੋਈ ਤੀ, ਹੁਣ ਸਾਢੇ ਚਾਰ ਪੌਣੇ ਸਾਢੇ ਪੰਜ ਹੋ ਗਏ। ਅੱਧਾ ਘੰਟਾ ਮੈਂ ਵਿੱਚ ਦੀ ਇੱਧਰ ਉੱਧਰ ਹੋਰ ਮੱਝਾਂ ਦਾ ਕੰਮ ਕਰਨ ਲੱਗੀ। ਤੇ ਆਪਾਂ ਇੱਧਰ ਰਸੋਈ ਦਾ ਹਾਲ ਦੇਖੋ ਜੀ ਸਾਡੀ ਦਾ। ਦੁਪਹਿਰੇ ਮੈਂ ਉਦੋਂ ਚਾਰ ਵਜੇ ਉਹਨੂੰ ਰੋਟੀ ਬਣਾਤੀ ਦੀ ਬਣਾ ਰੋਟੀ ਬਣਾਤੀ ਤੀ, ਸਾਫ਼ ਕਰਨ ਵਾਲੀ ਰਹਿੰਦੀ ਹੈ ਤੇ ਭਾਂਡੇ ਮਾਂਜਣ ਵਾਲੇ ਰਹਿੰਦੇ ਨੇ। ਆਪਣੇ ਮੱਝਾਂ ਨਵਾਉਂਦੇ ਹਾਂ ਹੁਣ ਆਪਾਂ। ਇੱਥੋਂ ਚੱਲਦੇ ਹਾਂ। ਇੱਥੇ ਇੱਕ ਵਜੇ ਦੀ ਬੈਠੀ ਆ ਮੈਂ, ਮੇਰਾ ਸਿਰ ਦੁਖਣ ਲੱਗ ਗਿਆ ਬੈਠੀ ਦਾ। ਤੇ ਇੱਕ ਵਾਰ ਮੈਂ ਕੌਫੀ ਦਾ ਕੱਪ ਕਰਕੇ ਪੀ ਲਿਆ, ਪਤਾ ਨਹੀਂ ਕਿਉਂ, ਪਤਾ ਨਹੀਂ ਤਾਂ ਦੁੱਧ 'ਚ ਪਾਉਂਦੇ ਆ ਸਾਰੇ 'ਚ ਕੌਫੀ, ਇਕੱਲੇ ਦੁੱਧ 'ਚ ਹੀ ਪਾਉਂਦੀ ਆ ਮੈਂ, ਗਾੜ੍ਹੀ ਗਾੜ੍ਹੀ ਜਿਹੀ ਹੋ ਜਾਂਦੀ ਆ, ਹਾਜ਼ਮੇ ਨਹੀਂ ਆਉਂਦੀ, ਹੋਰ ਹੀ ਦਿਲ 'ਚ ਤੇ ਖੜੀ ਰਹਿੰਦੀ ਆ। ਇਸ ਕਰਕੇ ਮੈਂ ਦੋ ਦਿਨ ਹੋ ਗਏ ਕੌਫੀ ਪੀਂਦੀ ਨੂੰ, ਹੁਣ ਮੈਂ ਕੱਲ੍ਹ ਨੂੰ ਪੀਂਦੀ ਨਹੀਂ ਹੈਗੀ। ਤੇ ਉਸ ਤੋਂ ਬਾਅਦ ਚਾਰ ਵਜੇ ਮੈਂ ਚਾਹ ਪੀ ਲਈ। ਰੋਟੀ ਮੈਂ ਸਵੇਰੇ ਵੀ ਇੱਕ ਖਾਧੀ ਸੀ, ਹੁਣ ਮੈਂ ਇੱਕ ਰੋਟੀ ਖਾਧੀ ਹੈ। ਬਾਹਲਾ ਦਿਲ ਜਾਂ ਘਬਰਾਹਟ ਜਿਹੀ ਹੋਈ ਪਈ ਤੇ ਗਰਮੀ ਚਿੱਪ ਚਿੱਪ ਵਾਲੀ ਗਰਮੀ ਹੋਈ ਪਈ ਹੈ। ਪਹਿਲਾਂ ਤਾਂ ਮਹੀਨਾ ਜਿਹੜਾ ਪੰਦਰਾਂ ਦਿਨ ਦਾ ਮੀਂਹ ਚ ਲੰਘ ਗਿਆ, ਪਤਾ ਨਹੀਂ ਲੱਗਿਆ ਭਾਦੋਂ ਦਾ। ਹੁਣ ਤਾਂ ਅੱਖਾਂ ਨਹੀਂ ਖੁੱਲਦੀਆਂ, ਇੰਨੀ ਮੱਚਦੀ ਹੈ ਧੁੱਪ 'ਚ, ਅੱਖਾਂ ਮੀਚਦੀਆਂ ਨੇ, ਇੰਨੀ ਤਿੱਖੀ ਧੁੱਪ ਹੈ। ਇੱਕ ਮੈਨੂੰ ਲੱਗਦਾ ਮੇਰੇ ਤਾਂ ਗਲੇ ਤੇ ਪਿੱਤ ਵੀ ਨਿਕਲੀ।
ਤੇ ਹੁਣ ਆਪਾਂ ਇੱਥੋਂ ਚੱਲਦੇ ਆਂ, ਕੱਪੜੇ ਰੱਖਦੇ ਆਂ, ਆਪਾਂ ਸਵੇਰੇ ਮੱਥਾ ਲਾਵਾਂਗੇ। ਬਹੁਤ ਟਾਈਮ ਹੋ ਗਿਆ, ਹੁਣ ਮੇਰਾ ਸਿਰ ਦਰਦ ਕਰਨ ਲੱਗ ਗਿਆ। ਤੇ ਇੱਕ ਹਜੇ ਸਬਜ਼ੀ ਪਾਣੀ ਦਾ ਨਹੀਂ ਕੋਈ ਹੈਗਾ, ਕੀ ਕਰੀਏ, ਹਰੀਆਂ ਸਬਜ਼ੀਆਂ ਹਜੇ ਖੇਤ 'ਚ ਲੱਗਣ ਨਹੀਂ ਲੱਗੀਆਂ। ਤੇ ਲਾਈਆਂ ਵੀ ਹੋਈਆਂ ਨੇ ਚੌਲੇ ਫਲੀਆਂ, ਗਮਾਰ ਆ, ਭਰਿੰਡੀਆਂ। ਭਰਿੰਡੀਆਂ ਤੋਂ ਤਾਂ ਵੈਸੇ ਸਾਡਾ ਜੀ ਅੱਕਿਆ ਪਿਆ। ਕੱਲ ਪਰਸੋਂ ਸਰਦਾਰ ਜੀ ਲੈ ਆਏ, ਮੈਨੂੰ ਤਾਂ ਜਮੀ ਨਹੀਂ ਵਧੀਆ ਲੱਗੀਆਂ, ਉਹ ਖਾਧੀ ਹੋਈ ਨਹੀਂ ਮੈਂ ਤਾਂ ਕੱਦੂ ਦੀ ਸਬਜ਼ੀ। ਉਹ ਤਾਂ ਵੈਸੇ ਸਾਡੇ ਅੱਜ ਕੱਦੂ ਪਿਆ ਹੈਗਾ, ਸਾਡੇ ਬੱਚੇ ਲੜਦੇ ਨੇ, ਕੱਦੂ ਖਾਂਦੇ ਨਹੀਂ ਹੈਗੇ। ਤੇ ਦੇਖਦੀ ਹਾਂ, ਮੈਂ ਸਰਦਾਰ ਜੀ ਤੋਂ ਬੇਸਣ ਮੰਗਾਇਆ ਸੀ, ਉਹਦੇ ਪਕੌੜੇ ਬਣਾ ਕੇ ਆਲੂ ਪਕੌੜੇ ਨਹੀਂ ਬਣਾ ਦੂੰ ਇਹਨਾਂ ਨੂੰ, ਅਸੀਂ ਕੱਦੂ ਬਣਾ ਲਾਂਗੇ। ਮੈਨੂੰ ਤਾਂ ਕੱਦੂ ਦੀ ਸਬਜ਼ੀ ਬਹੁਤ ਵਧੀਆ ਲੱਗਦੀ ਹੈ, ਪਰ ਇਹਨਾਂ ਦਾ ਨੱਕ ਮੁੜ ਗਿਆ, ਕਹਿੰਦੇ ਕਿ ਸਾ ਅੱਧਾ ਸਾਲ ਹੋ ਗਿਆ ਤੁਹਾਨੂੰ ਕੱਦੂ ਖਾਂਦਿਆਂ ਨੂੰ। ਹੁਣ ਇਸ ਤੋਂ ਬਾਅਦ ਇਹ ਸਾਗ ਪਿੱਛੇ ਲੜੀ ਜਾਇਆ ਕਰਨਗੇ। ਪਹਿਲਾਂ ਪਹਿਲਾਂ ਤਾਂ ਵਧੀਆ ਖੁਸ਼ ਹੋ ਕੇ ਖਾਣਗੇ, ਉਸ ਤੋਂ ਬਾਅਦ ਫਿਰ ਲੜਾਈ ਹੋਣ ਲੱਗ ਜਾਂਦੀ ਹੈ। ਤੇ ਚਲੋ ਜੀ, ਮੈਂ ਸਾਰੇ ਮੇਰੇ ਵਿਊਵਰਸ ਦਾ ਧੰਨਵਾਦ ਕਰਦੀ ਹਾਂ ਜੀ, ਜਿਨ੍ਹਾਂ ਨੇ ਮੇਰਾ ਆਰ ਕੇ ਬੁਟੀਕ ਚੈਨਲ ਤੇ ਹਜ਼ਾਰ ਸਬਸਕ੍ਰਾਈਬ ਕਰਤਾ ਪੂਰਾ। ਵਧੀਆ, ਸਾਰਿਆਂ ਦਾ ਧੰਨਵਾਦ ਜੀ, thank you ਜੀ। ਐਦਾਂ ਹੀ ਤੁਸੀਂ ਕੰਮ ਖਿੱਚ ਕੇ ਰੱਖੋ ਜੀ। ਜੇ ਤੁਸੀਂ ਮੇਰੀ ਇੰਨੀ ਸਪੋਰਟ ਕਰੋਗੇ ਜੀ, ਤਾਂ ਵਾਹਿਗੁਰੂ ਉਹ ਦਿਨ ਦੂਰ ਨਹੀਂ ਜਿਸ ਦਿਨ ਆਪਣੀ ਮਿਹਨਤ ਹੈ ਜਿਹੜੀ ਕਾਮਯਾਬ ਹੋ ਜੂਗੀ ਜੀ। ਹੋਊਗੀ ਜੀ ਤੁਹਾਡੇ ਪਿਆਰ ਸਾਥ ਨਾਲ ਹੀ, ਹਨਾ। ਮੈਂ ਇਕੱਲੀ ਕੁਛ ਨਹੀਂ ਕਰ ਸਕਦੀ। ਜੇ ਮੈਂ ਕਹਾਂ ਵੀ ਮੈਂ ਵੀਡੀਓ ਪਾਉਂਦੀ ਤੀ ਤਾਂ ਉਹ ਤੇ ਹਜ਼ਾਰ ਸਬਸਕ੍ਰਾਈਬ ਹੋ ਗਿਆ ਤਾਂ ਵਿਊ ਆਉਂਦੇ ਨੇ, ਨਹੀਂ ਜੀ। ਮੇਰਾ ਕੰਮ ਹੈਗਾ ਜੀ ਵੀਡੀਓ ਬਣਾ ਕੇ ਅਪਲੋਡ ਕਰਨ ਦਾ, ਹਨਾ। ਉਦੋਂ ਬਾਅਦ ਰਿਸਪੌਂਸ ਦੇਣਾ ਜੀ ਤੁਹਾਡਾ ਕੰਮ ਹੈ। ਮੈਨੂੰ ਬਹੁਤ ਵਧੀਆ ਲੱਗਿਆ ਜਿਵੇਂ ਹਨਾ ਵੀ ਮੇਰੇ ਪਹਿਲਾਂ ਚੈਨਲ ਤੇ ਵਿਊ ਘੱਟ ਆ ਰਹੇ ਸੀ ਇਹ ਤੇ, ਪਰ ਇਸ ਚੈਨਲ ਤੇ ਮੈਨੂੰ ਬਹੁਤ ਵਧੀਆ ਵਿਊ ਆ ਰਹੇ ਨੇ ਤੇ ਬਹੁਤ ਵਧੀਆ ਮੇਰੇ ਸਬਸਕ੍ਰਾਈਬ ਪੂਰੇ ਹੋ ਗਏ। ਪਲੀਜ਼ ਰਿਕਵੈਸਟ ਹੈ, ਤੁਸੀਂ ਇਦਾਂ ਹੀ ਹੋਰ ਮੈਨੂੰ ਵਧੀਆ ਤੋਂ ਵਧੀਆ ਰਿਸਪੌਂਸ ਦਿਓ ਜੀ। ਫਿਰ ਆਪਾਂ ਜਿਹੜੀ ਮੇਰੀ ਮੇਰਾ ਵੀ ਕੰਮ ਸੌਖਾ ਹੋ ਜਾਊਗਾ। ਜਿਹੜੀ ਮੈਂ ਸਵੇਰੇ ਸੂਟਾਂ ਦੀ ਵੀਡੀਓ ਇਹ ਚੈਨਲ ਤੇ ਅਪਲੋਡ ਕਰਦੀ ਹਾਂ ਜੀ, ਫਿਰ ਉਹ ਮੈਂ ਸ਼ਾਮ ਨੂੰ ਉੱਤੇ ਸੂਟਾਂ ਦੀ ਅਪਲੋਡ ਕਰ ਦਿਆਂ, ਸੌਰੀ ਜੀ, ਸਵੇਰੇ ਸੂਟਾਂ ਦੀ ਅਪਲੋਡ ਉਸ ਚੈਨਲ ਤੇ ਆਰ ਕੇ ਬੁਟੀਕ ਤੇ ਕਰ ਦਾਂਗੇ ਤੇ ਸ਼ਾਮ ਨੂੰ ਤੇ ਬਲੌਗ ਆਪਣਾ ਹੋਊਗਾ ਜੀ Rajwinder Vlogs ਤੇ। ਪਤਾ ਕੀ ਹੈ, ਹੁਣ ਮੈਨੂੰ ਵੀ ਔਖਾ ਲੱਗਦਾ ਹੈ ਨਾ ਤਿੰਨ ਤਿੰਨ ਵੀਡੀਓ ਅਪਲੋਡ ਕਰਨੀ ਆ। ਬਾਕੀ ਤੁਹਾਨੂੰ ਪਤਾ ਹੀ ਹੈ, ਜਿਹੜੀਆਂ ਭੈਣਾਂ ਬਿਜੀ ਰਹਿੰਦੀਆਂ ਨੇ ਉਹਨਾਂ ਨੂੰ ਤਾਂ ਬਹੁਤ ਔਖਾ ਹੈਗਾ, ਪਤਾ ਹੀ ਹੁੰਦਾ ਕੰਮ ਦੇ ਵਿੱਚ ਕਿੰਨਾ ਬਿਜੀ ਰਹਿੰਦਾ ਬੰਦਾ। ਬਾਕੀ ਸਾਨੂੰ ਤੁਹਾਨੂੰ ਸੂਟਾਂ ਦੀ ਵੀ ਜ਼ਿੰਮੇਵਾਰੀ ਹੈ, ਕੱਪੜੇ ਦੀ, ਚੁੰਨੀਆਂ ਡਾਈ ਕਰਾਉਣੀਆਂ, ਫਿਨਿਸ਼ਿੰਗ ਕਰਾਉਣੀ, ਸਿਲਾਈ ਕਰਾਉਣੇ, ਲਿਆਉਣੇ, ਬਹੁਤ ਜ਼ਿਆਦਾ ਕੰਮ ਹੋ ਜਾਂਦਾ ਜੀ। ਪਤਾ ਜਿਹੜਾ ਜਦੋਂ ਬੰਦਾ ਇਹ ਕੰਮ 'ਚ ਪੈ ਜਾਂਦਾ ਫੇਰ ਪਤਾ ਲੱਗਦਾ, ਪਹਿਲਾਂ ਤਾਂ ਨਹੀਂ ਐਂ ਲੱਗਦਾ ਵੀ ਹਾਏ ਲੈ ਇਹ ਪੈਸੇ ਵੱਢੀ ਜਾਂਦੇ ਨੇ, ਐਂ ਕਰੀ ਜਾਂਦੇ ਨੇ। ਇਹ ਚੀਜ਼ਾਂ ਹੁਣ ਦੇਖ ਕੇ ਪਤਾ ਲੱਗਦੀਆਂ ਨੇ ਵੀ ਕਿੰਨਾ ਔਖਾ ਹੁੰਦਾ। ਮੇਰੀ ਨਾ ਤੁਸੀਂ ਐਂ ਦੇਖ ਲਓ ਵੀ ਮੈਨੂੰ ਸ਼ਾਮ ਨੂੰ ਵੀ ਮੈਂ ਫਟਾਫਟ ਰੋਟੀ ਬਣਾ ਕੇ ਡੱਬਾ ਬੰਦ ਕਰ ਦਿੰਦੀ ਹਾਂ, ਫਿਰ ਫਟਾਫਟ ਐਂ ਹੁੰਦਾ ਵੀਡੀਓ ਤੇ ਥੰਬਨੇਲ ਬਣਾ ਦਾਂ, ਵੀਡੀਓ ਤੇ ਐਡਾਂ ਲਾ ਦਾਂ, ਉਹ ਕਰਕੇ ਫਿਰ ਉਸ ਤੋਂ ਬਾਅਦ ਮੈਨੂੰ ਐਂ ਹੁੰਦਾ ਫਟਾਫਟ ਇੰਸਟਾ ਵਾਲੀ ਵੀ ਵੀਡੀਓ ਵੀ ਮੈਂ ਅਪਲੋਡ ਕਰ ਹੀ ਦੇਵਾਂ, ਫੇਰ ਰੋਟੀ ਖਾਊਂਗੀ। ਵੀ ਮੈਂ ਭੱਜ ਭੱਜ ਕੇ ਮੈਨੂੰ ਰੋਟੀ ਖਾਂਦੀ ਨੂੰ ਨੌ ਵੱਜ ਜਾਂਦੇ ਨੇ, ਉਦੋਂ ਨੂੰ ਮੇਰੀ ਭੁੱਖ ਮਰ ਜਾਂਦੀ ਹੈ। ਮੈਨੂੰ ਅੱਠ ਕੁ ਵਜੇ ਵੱਧ ਵੱਧ ਭੁੱਖ ਲੱਗਦੀ ਹੈ, ਉਹ ਮੇਰੀ ਭੁੱਖ ਮਰ ਜਾਂਦੀ ਹੈ, ਸਾਰਾ ਸਵਾਦ ਵਾਨੀ ਗਲ ਜਾਂਦਾ। ਤੇ ਮੈਂ ਕਹਿੰਦੀ ਹੁੰਦੀ ਸੀ ਵੀ ਮੇਰਾ weight ਵੱਧ ਗਿਆ, weight ਵੱਧ ਗਿਆ। ਜਿਸ ਹਿਸਾਬ ਨਾਲ ਮੇਰੇ ਹੁਣ ਪੰਦਰਾਂ ਦਿਨਾਂ ਦਾ ਪਹਿਲਾਂ ਆਪਣੇ ਤੇ ਰੰਗ ਵਾਲਿਆਂ ਕਰਕੇ ਮੇਰੇ ਤੇ ਪੂਰਾ ਪੰਦਰਾਂ ਦਿਨ ਪ੍ਰੈਸ਼ਰ ਰਿਹਾ ਕੰਮ ਦਾ, ਹੁਣ ਮੇਰੇ ਤੇ ਸੂਟਾਂ ਦਾ, ਇਸ ਤੋਂ ਬਾਅਦ ਪੰਜ ਚਾਰ ਦਿਨ ਚ ਫੇਰ ਆਪਣੇ ਕੰਮ ਚੱਲ ਪੈਣਾ ਜੀ। ਫੇਰ ਫੇਰ ਮੈਨੂੰ ਲੱਗਦਾ ਮੇਰਾ ਹੁਣ ਵਜਨ ਘੱਟ ਜੂਗਾ, ਮੈਨੂੰ ਕੋਈ ਵੀ ਡਾਈਟ ਪਲਾਨ ਕਰਨ ਦੀ ਕੋਈ ਲੋੜ ਨਹੀਂ ਪੈਣੀ।
ਇਸ ਕਰਕੇ ਪਲੀਜ਼ ਰਿਕਵੈਸਟ ਹੈ, ਤੁਸੀਂ ਮੈਨੂੰ ਪੂਰਾ ਰਿਸਪੌਂਸ ਦਿਓ ਜੀ। ਮੈਂ ਧੰਨਵਾਦ ਕਰਦੀ ਹਾਂ ਤੁਹਾਡਾ, thank you ਜੀ। ਆਪਣਾ ਹਜ਼ਾਰ ਸਬਸਕ੍ਰਾਈਬ ਪੂਰਾ ਹੋ ਗਿਆ ਤੇ ਮੈਨੂੰ ਬਹੁਤ ਵਧੀਆ ਰਿਸਪੌਂਸ ਮਿਲਿਆ, ਮੈਨੂੰ ਬਹੁਤ ਹੌਸਲਾ ਹੋ ਗਿਆ ਵੀ ਹਾਂ ਮੇਰੀਆਂ ਭੈਣਾਂ, ਮੇਰੇ ਵੀਰ ਜਿਹੜੇ ਵੀ ਮੈਨੂੰ ਤੇ ਕੋਈ ਵੀ ਮੇਰੀ ਵੀਡੀਓ ਦੇਖਦਾ, ਮੇਰਾ ਵਿਊਵਰਸ ਮੈਨੂੰ ਬਹੁਤ ਪਿਆਰ ਕਰਦੇ ਨੇ। ਪਲੀਜ਼ ਰਿਕੁਐਸਟ ਹੈ, ਤੁਸੀਂ ਅੱਗੇ ਤੋਂ ਅੱਗੇ ਵੀਡੀਓ ਹੋਰ ਸ਼ੇਅਰ ਕਰ ਦਿਓ ਜੀ ਤੁਸੀਂ ਆਪਣੇ ਯਾਰਾਂ, ਦੋਸਤਾਂ, ਮਿੱਤਰਾਂ, ਰਿਸ਼ਤੇਦਾਰਾਂ ਨੂੰ, ਸਾਰਿਆਂ ਨੂੰ। ਤੇ ਆਪਣੀ ਵੀਡੀਓ ਬਸ ਮੈਂ ਜ਼ਿਆਦਾ ਲੰਬੀ ਇਸ ਲਈ ਨਹੀਂ ਬਣਾਉਂਦੀ ਹੈ ਨਾ, ਮੈਨੂੰ ਵੀ ਪਤਾ ਵੀ ਜਿਵੇਂ ਮੈਂ, ਤੁਸੀਂ ਐਂ ਦੇਖ ਲਓ ਵੀ ਮੈਂ ਇੱਕ ਵੀਡੀਓ ਦੇਖਦੀ ਹਾਂ ਫੋਨ ਦੇ ਵਿੱਚ, ਚਾਰ ਪੰਜ ਦਿਨ ਬਾਅਦ ਉਹ ਵੀਡੀਓ ਆਉਂਦੀ ਹੈ। ਵੀਡੀਓ ਹੈਗੀ ਹੈ ਜੀ ਉਹ ਉਨਤਾਲੀ ਮਿੰਟ ਦੀ ਹੈ ਨਾ, ਵੀ ਉਹ ਸ਼ਾਰਟ ਵੀਡੀਓ ਆ ਉਹਨਾਂ ਦੀ, ਮੈਨੂੰ ਵਧੀਆ ਲੱਗਦੀ ਹੈ ਉਹ। ਉਹਨਾਂ ਦੀ ਵੀਡੀਓ ਮੈਂ ਚਾਲੀ ਮਿੰਟ ਦੀ ਵੀਡੀਓ ਹੁੰਦੀ ਹੈ, ਸ਼ਾਰਟ ਵੀਡੀਓ ਹੁਣ ਤੁਹਾਨੂੰ ਪਤਾ ਹੀ ਹੈ ਵੀ ਹੈ ਨਾ ਥੋੜ੍ਹਾ ਜਿਹਾ ਲੰਬੀ ਹੋ ਜਾਂਦੀ ਹੁੰਦੀ ਹੈ। ਮੈਂ ਚਾਰ ਦਿਨਾਂ 'ਚ ਉਹ ਪੰਜ ਮਿੰਟ ਦੀ ਕਦੇ ਦੇਖ ਲਈ, ਪੰਜ ਮਿੰਟ ਦੀ ਕਦੇ ਦੇਖ ਲਈ, ਪੰਜ ਮਿੰਟ ਦੀ ਕਦੇ ਦੇਖ ਲਈ, ਐਂ ਕਰ ਕਰਕੇ ਮੈਂ ਚਾਰ ਦਿਨਾਂ 'ਚ ਉਹ ਪੂਰੀ ਕਰਦੀ ਹਾਂ, ਇੰਨੇ ਨੂੰ ਉਹਨਾਂ ਦੀ ਹੋਰ ਵੀਡੀਓ ਆ ਜਾਂਦੀ ਹੈ। ਮੈਥੋਂ ਉਹ ਇੱਕ ਵੀਡੀਓ ਨਹੀਂ ਦੇਖੀ ਜਾਂਦੀ ਪੂਰੀ ਬੈਠ ਕੇ ਸ਼ਾਂਤੀ ਨਾਲ, ਵੀ ਮੈਂ ਪੂਰੀ ਬੈਠ ਕੇ ਵੀਡੀਓ ਦੇਖ ਲਾਂ। ਇਸ ਕਰਕੇ ਹੈ ਨਾ ਸਾਰਿਆਂ ਦੇ ਕੰਮ ਹੁੰਦੇ ਨੇ, ਮੈਂ ਤਾਂ ਕਰਕੇ ਜ਼ਿਆਦਾ ਲੰਬੀ ਵੀਡੀਓ ਨਹੀਂ ਪਾਉਂਦੀ, ਵੀ ਦਸ ਬਾਰਾਂ ਮਿੰਟ ਦੀ ਵੀਡੀਓ ਬਹੁਤ ਹੁੰਦੀ ਹੈ। ਪਲੀਜ਼ ਤੁਸੀਂ ਇਹਨਾਂ ਨੂੰ, ਮੈਂ ਸਾਰਿਆਂ ਦੀ ਨੂੰ ਹੈ ਨਾ ਸਾਰਿਆਂ ਦੀ ਚੀ ਇਹ ਚੀਜ਼ ਸਮਝਦੀ ਹਾਂ ਸਾਰਿਆਂ ਨੂੰ ਵੀ ਜਿਵੇਂ ਮੈਂ ਬਿਜੀ ਹਾਂ ਤਾਂ ਸਾਰੇ ਬਿਜੀ ਨੇ, ਕੰਮ ਸਾਰਿਆਂ ਨੂੰ ਨੇ। ਹੋ ਸਕਦਾ ਵੀ ਚੱਲ ਆਪਣਾ ਕੱਪੜੇ ਦਾ ਕੰਮ ਹੈ, ਜਿਨ੍ਹਾਂ ਦਾ ਕੱਪੜੇ ਦਾ ਕੰਮ ਨਹੀਂ ਹੈਗਾ ਉਹਨਾਂ ਨੂੰ ਘਰ ਦੇ ਪਰਿਵਾਰ ਦੇ ਫੈਮਿਲੀ ਵੀ ਸਾਂਭਣੀ ਹੈ, ਕੰਮ ਸਾਰਿਆਂ ਨੂੰ ਹੀ ਹੁੰਦੇ ਨੇ ਜੀ, ਕਿਸੇ ਨੂੰ ਕਿਵੇਂ, ਕਿਸੇ ਨੂੰ ਕਿਵੇਂ, ਕਿਸੇ ਦੇ ਬੱਚੇ ਛੋਟੇ ਨੇ, ਕਿਸੇ ਦੇ ਹਸਬੈਂਡ ਬਾਹਰ ਕੰਮ ਕਰਦੇ ਨੇ, ਉਹਨਾਂ ਲਈ ਉਹਨਾਂ ਨੇ ਸਾਰਾ ਕੰਮ ਆਪ ਕਰਨਾ ਹੁੰਦਾ ਹੈ। ਇਹ ਚੀਜ਼ਾਂ ਦਾ ਬਹੁਤ ਫਰਕ ਪੈ ਜਾਂਦਾ ਹੁੰਦਾ। ਪਰ ਮੈਨੂੰ ਬਹੁਤ ਖੁਸ਼ੀ ਹੈ ਅੱਜ ਤੁਸੀਂ ਮੇਰਾ ਕੱਲ੍ਹ ਆਪਣਾ ਰਾਤ ਹਜ਼ਾਰ ਸਬਸਕ੍ਰਾਈਬ ਪੂਰਾ ਹੋ ਗਿਆ ਸੀ, ਮੇਰਾ ਖਿਆਲ ਇੱਕ ਹਜ਼ਾਰ ਤੀਹ ਚਾਲੀ ਹੋ ਗਏ ਹੁਣ। ਅੱਗੇ ਤੁਸੀਂ ਆਪਣਾ ਵਾਚ ਟਾਈਮ ਘੱਟ ਹੈ ਜੀ ਥੋੜ੍ਹਾ ਜਿਹਾ, ਪੰਦਰਾਂ ਕੁ ਸੌ ਘੰਟਾ ਹੋ ਗਿਆ, ਅਤੇ ਹੁਣ YouTube ਵੱਲੋਂ ਵੀ ਥੋੜ੍ਹਾ ਜਿਹਾ ਵੀ ਘੱਟ ਕਰ ਦਿੱਤਾ ਗਿਆ, ਪੰਜ ਸੌ ਸਬਸਕ੍ਰਾਈਬ ਹੋ ਗਿਆ ਜੀ ਅਤੇ ਤਿੰਨ ਹਜ਼ਾਰ ਘੰਟਾ। ਪਰ ਆਪਣਾ ਨਾ ਵੀ ਮੈਨੂੰ ਵਧੀਆ ਲੱਗਿਆ ਵੀ ਮੇਰਾ ਹਜ਼ਾਰ ਸਬਸਕ੍ਰਾਈਬ ਵਧੀਆ ਛੇਤੀ ਹੋ ਗਿਆ। ਪਲੀਜ਼ ਤੁਸੀਂ ਆਪਣਾ ਵਾਚ ਟਾਈਮ ਵੀ ਹੁਣ ਪੂਰਾ ਕਰੋ, ਵੱਧ ਤੋਂ ਵੱਧ ਉਹਨੂੰ ਸਬਸਕ੍ਰਾਈਬ ਕਰੋ, ਵੀਡੀਓ ਅੱਗੇ ਸ਼ੇਅਰ ਕਰ ਦਿਆ ਕਰੋ ਜੀ, ਤਾਂ ਕਿ ਹਰ ਇੱਕ ਭੈਣ ਕੋਲੇ ਨੋਟੀਫਿਕੇਸ਼ਨ ਜਾ ਸਕੇ। ਅੱਜ ਮੇਰਾ ਬਲੌਗ ਬਣਾਉਣ ਦਾ ਮੇਰਾ ਪਤਾ ਨਹੀਂ ਜਮੀ ਇੰਨਾ ਸਿਰ ਜਿਹਾ ਦਰਦ ਕਰੀ ਜਾਂਦਾ, ਕੋਈ ਆਪਸ਼ਨ ਹੀ ਨਹੀਂ ਹੈਗੀ ਕਿ ਮੈਂ ਤਾਂ ਵੈਸੇ ਬੈਠੀ ਬੈਠੀ ਨੇ ਚੈਨਲ ਉਹ ਖੋਲ੍ਹ ਕੇ ਦੇਖ ਲਿਆ ਵੀ ਉਹ 'ਤੇ ਮੇਰੇ ਇੱਕ ਹਜ਼ਾਰ ਤੀਹ ਸਬਸਕ੍ਰਾਈਬ ਹੋਏ ਪਏ ਸੀ ਉਦੋਂ, ਹੁਣ ਮੈਨੂੰ ਪਤਾ ਨਹੀਂ ਵੀ ਚਾਲੀ ਹੋ ਗਏ ਜਾਂ ਉੱਥੇ ਖੜ੍ਹੇ ਨੇ। ਅਤੇ ਅੱਗੇ ਵੀ ਤੁਹਾਡੀ ਜ਼ਿੰਮੇਵਾਰੀ ਹੈ ਜੀ। ਚਲੋ ਪਰਮਾਤਮਾ ਭਲੀ ਕਰੂਗਾ, ਆਪਾਂ ਇਹੀ ਕਹਿੰਦੇ ਹਾਂ ਵੀ ਸਾਰੇ ਖੁਸ਼ ਰੱਖੇ ਪਰਮਾਤਮਾ, ਤੰਦਰੁਸਤੀਆਂ ਬਖਸ਼ੇ ਹੈ ਨਾ, ਬਿਮਾਰੀਆਂ ਤੋਂ, ਦੁੱਖਾਂ ਤੋਂ, ਕਲੇਸ਼ਾਂ ਤੋਂ, ਸਾਰੇ ਕਾਸੇ ਤੋਂ ਛੁਟਕਾਰਾ ਰੱਖੇ, ਆਪਦੇ ਘਰੇ ਸ਼ਾਂਤੀ ਨਾਲ ਆਪਾਂ ਜਿਹੜਾ ਟਾਈਮ ਹੈ ਕੱਢ ਲਈਏ। ਦੇਖੋ ਜੀ ਟਾਈਮ ਨਿਕਲ ਜਾਂਦਾ, ਚੰਗਾ ਵੀ ਮਾੜਾ ਵੀ ਹੈ ਨਾ, ਜੇ ਕਿਸੇ ਦੇ ਤਕਲੀਫ ਹੈ ਤਾਂ ਉਹ ਔਖਾ ਨਿਕਲ ਜੂਗਾ, ਜੇ ਥੋੜ੍ਹੇ ਵੀ ਅਗਲਾ ਬੰਦਾ ਤੰਦਰੁਸਤ ਹੈ ਤਾਂ ਸੌਖਾ ਨਿਕਲ ਜਾਂਦਾ, ਟਾਈਮ ਤਾਂ ਨਿਕਲ ਹੀ ਜਾਣਾ ਜੀ ਔਖਾ ਸੌਖਾ ਸਾਰਿਆਂ ਦਾ। ਅਤੇ ਇਸ ਕਰਕੇ ਅਤੇ ਹੈ ਨਾ ਹੁਣ ਮੈਨੂੰ ਉਦੋਂ ਮੈਂ ਇੰਨੀ ਵੀਡੀਓ ਨਹੀਂ ਪਾਉਂਦੀ ਸੀ ਜਦੋਂ ਸਾਡੀ ਮੰਮੀ ਹੁੰਦੇ ਸੀ, ਅਤੇ ਉਦੋਂ ਬਸ ਆਪਾਂ ਬਲੌਗ ਹੀ ਪਾਉਂਦੇ ਹੁੰਦੇ ਸੀਗੇ। ਉਹਨੂੰ ਬਹੁਤ ਚਾਅ ਹੁੰਦਾ, ਉਹ ਮੈਂ ਸਾਰੇ ਕੰਮ ਆਪ ਕਰਦੀ, ਕਹਿੰਦੀ ਤੂੰ ਵੀਡੀਓ ਪਾ ਲੈ। ਅਤੇ ਉਦੋਂ ਆਪਣਾ ਥੋੜ੍ਹਾ ਜਿਹਾ ਕੰਮ ਘੱਟ ਸੀਗਾ, ਇਸ ਕਰਕੇ ਉਹ ਉਹ ਸੀਗਾ। ਹੁਣ ਜਿਵੇਂ ਮੈਨੂੰ ਚੱਲ ਵਧੀਆ ਮੇਰੇ ਵਿਊਵਰਸ ਮੈਨੂੰ ਪਿਆਰ ਦੇ ਰਹੇ ਨੇ, ਵਧੀਆ ਆਪਣਾ ਕੰਮ ਵੀ ਕਰ ਠੀਕ ਹੈ ਜੀ, ਵਧੀਆ ਇੰਨਾ ਦਾ ਪਰਮਾਤਮਾ ਤੰਦਰੁਸਤੀ ਬਖਸ਼ੇ। ਕੰਮ ਧੰਦਾ ਤਾਂ ਪੈਸਾ ਤਾਂ ਹੱਥਾਂ ਦੀ ਮੈਲ ਹੈ ਜੀ, ਆਉਣੀ ਜਾਣੀ ਚੀਜ਼ ਹੈ ਨਾ, ਪੈਸੇ ਨੇ ਨਾਲ ਨਹੀਂ ਜਾਣਾ। ਪਿਆਰ ਮੁਹੱਬਤ ਤੰਦਰੁਸਤੀਆਂ ਬਖਸ਼ੇ ਰੱਬ, ਇਹੀ ਬਹੁਤ ਹੈ। ਤੇ ਕਹਿੰਦੇ ਹੁੰਦੇ ਨੇ ਹੱਸ ਦੰਦਾਂ ਦੀ ਪ੍ਰੀਤ ਦੇ ਨਾਲ ਜਾਊਗੀ। ਇੱਥੇ ਲੜਾਈਆਂ ਕਰਕੇ ਕੀ ਕੱਢਾਂਗੇ, ਸਾਰਾ ਕੁਝ ਇੱਥੇ ਹੀ ਰਹਿ ਜਾਊਗਾ, ਕੁਛ ਨਹੀਂ ਜਾਂਦਾ ਨਾਲ, ਨਾ ਪੈਸੇ ਜਾਣ ਜੀ, ਨਾ ਆਪਣਾ ਕੁਛ ਵੀ ਜੋੜਿਆ ਹੋਇਆ ਜਿਹੜਾ ਆਪਾਂ ਹੁਣ ਖਾ ਹੰਢਾ ਲਿਆ, ਬਸ ਇਹੀ ਹੈ ਹਨਾ। ਜਿਉਂਦੇ ਜੀਦੇ ਹੁੰਦੇ ਨੇ ਸਾਰੇ, ਸ਼ੌਂਕ ਪੂਰੇ ਕਰ ਲਓ। ਤੇ ਉਹਨਾਂ ਨੂੰ ਬਹੁਤ ਹੁੰਦਾ ਸੀ, ਹੁਣ ਮੈਨੂੰ ਐਂ ਜੇ ਲੱਗਦਾ ਵੀ ਜੇ ਉਹ ਹੁੰਦੇ ਉਹਨਾਂ ਨੂੰ ਕਿੰਨਾ ਚਾਅ ਚੜ੍ਹਦਾ ਵੀ ਇੰਨਾ ਕੰਮ ਵੱਧ ਗਿਆ ਆਪਣਾ, ਹੌਲੀ ਹੌਲੀ, ਚਲੋ ਹੌਲੀ ਹੌਲੀ ਵਧੀ ਜਾਂਦਾ। ਤੇ ਪਹਿਲਾਂ ਨਾਲੋਂ ਹੁਣ ਐਂ ਲੱਗਦਾ ਵੀ ਬਹੁਤ ਹੈ, ਇਦੋਂ ਅੱਗੇ ਵੱਧ ਗਿਆ ਫੇਰ ਐਂ ਲੱਗੂ ਵੀ ਬਹੁਤ ਹੈ। ਥੋੜ੍ਹਾ ਥੋੜ੍ਹਾ ਕਹਿੰਦੇ ਹੁੰਦੇ ਨੇ ਕੀੜੀ ਦੀ ਚਾਲ ਚੱਲੀ ਜਾਂਦਾ ਕੰਮ ਆਪਣਾ ਵਧੀਆ। ਤੇ ਵਿਹਲਿਆਂ ਨੂੰ ਠੀਕ ਹੈ ਜੀ, ਜਿਹੜਾ ਨਾਲੇ ਆਪਦੇ ਕੰਮ ਲੱਗੇ ਆ, ਨਾਲੇ ਆਪਦੇ ਘਰੇ ਕੰਮ ਕਰਦੇ ਆ, ਹੋਰ ਲੜਾਈਆਂ 'ਚ ਨਹੀਂ ਧਿਆਨ ਹੈਗਾ, ਕਿਸੇ ਦੀ ਚੁਗਲੀ ਚੱਪੇ ਤੋਂ ਬਚੇ ਹੋਏ ਆ। ਤੇ ਇਸ ਕਰਕੇ ਤੁਸੀਂ ਵੀ ਰੱਬ ਦਾ ਨਾਮ ਲਓ। ਮੈਂ ਨਹੀਂ ਕਹਿੰਦੀ, ਮੈਂ ਤੁਹਾਨੂੰ ਗਿਆਨ ਨਹੀਂ ਵੰਡਦੀ ਜੀ, ਪਲੀਜ਼ ਰਿਕੁਐਸਟ ਹੈ ਬਸ ਤੁਸੀਂ ਮੇਰੀਆਂ ਗੱਲਾਂ ਸਮਝੋ। ਮੈਂ ਹਰੇਕ ਨੂੰ ਹੀ ਆਪਦੇ ਵਰਗਾ ਸਮਝਦੀ ਹਾਂ, ਪਰ ਅੱਜ ਕੱਲ੍ਹ ਦੁਨੀਆ ਕਲਯੁੱਗ ਦੀ ਹੈ, ਕੋਈ ਕਿਸੇ ਨੂੰ ਸਮਝਾਉਣ ਦਾ ਸਹੀ ਨਹੀਂ ਮੰਨਦਾ ਤਰੀਕਾ ਹੈ ਨਾ। ਅਗਲਾ ਕਹਿੰਦਾ ਆਪ ਵੱਡੇ ਵਿਦਵਾਨ ਹੋਏ ਬੈਠੇ ਨੇ। ਪਰ ਮੈਨੂੰ ਪਿਆਰ ਹੈ ਜੀ ਤੁਹਾਡੇ ਨਾਲ ਜੀ, thank you ਜੀ, ਧੰਨਵਾਦ ਤੁਹਾਡਾ। ਮੈਂ ਤਾਂ ਇਹੀ ਸੋਚੀ ਜਾਂਦੀ ਮੈਂ ਧੰਨਵਾਦ ਕਿਵੇਂ ਕਰਾਂ, ਤੁਸੀਂ ਮੇਰਾ ਇੰਨਾ ਰਿਸਪੌਂਸ ਦਿੱਤਾ, ਮੇਰਾ ਦੋ ਮਹੀਨਿਆਂ ਦੇ ਵਿੱਚ ਹਜ਼ਾਰ ਸਬਸਕ੍ਰਾਈਬ ਪੂਰਾ ਹੋ ਗਿਆ। ਅੱਗੇ ਤੁਸੀਂ ਹੁਣ ਖਿੱਚੋ, ਮੈਂ ਵੀ ਪੂਰਾ ਕੰਮ ਖਿੱਚ ਰੱਖਿਆ ਜੀ, ਕੋਈ ਗੱਲ ਨਹੀਂ ਜੀ, ਮੈਨੂੰ ਰੋਟੀ ਪਾਣੀ ਦੀ ਕੋਈ ਪਰਵਾਹ ਨਹੀਂ, ਲੇਟ ਹੁੰਦੀ ਹੈ ਹੋ ਜਾਂਦੇ, ਪਰ ਮੇਰਾ ਵੀ ਕੰਮ ਖਿੱਚਿਆ ਹੀ ਹੋਇਆ। ਮੈਂ ਤਾਂ ਹੀ ਇੱਕ ਦਿਨ ਦੇ ਵਿੱਚ ਤਿੰਨ ਤਿੰਨ ਵੀਡੀਓ ਅਪਲੋਡ ਕਰਦੀ ਹਾਂ, ਪਰ ਤੁਸੀਂ ਵੀ ਕੰਮ ਖਿੱਚ ਕੇ ਰੱਖੋ। ਆਪਾਂ ਪਰਮਾਤਮਾ ਆਪਣਾ ਸਾਥ ਦੇ ਰਿਹਾ ਜੀ, ਅੱਗੇ ਵੀ ਦੇਊਗਾ ਤੇ ਤੁਸੀਂ ਵੀ ਦਿਓ ਜੀ ਸਾਥ। ਜੇ ਤੁਸੀਂ ਤੇ ਮੇਰਾ ਤੁਸੀਂ ਸਾਥ ਦਿਓਗੇ ਤੇ ਪਰਮਾਤਮਾ ਸਾਥ ਦੇਊਗਾ। ਮੈਨੂੰ ਕੋਈ ਨਹੀਂ ਹੈਗਾ ਪਿੱਛੇ ਸਿੱਟਣ ਵਾਲਾ, ਸਾਰੇ ਬਸ ਵਾਹਿਗੁਰੂ ਤੇ ਤੁਸੀਂ ਹੋ ਮੈਨੂੰ, ਸਾਰੇ ਮੇਰੇ ਵਿਊਵਰਸ ਨੇ। ਖਿੱਚ ਕੇ ਰੱਖੋ ਜੀ ਕੰਮ ਤੁਸੀਂ, ਖਿੱਚ ਕੇ ਰੱਖੋ ਜੀ ਕੰਮ। ਚਲੋ ਕੋਈ ਨਾ, ਪਰਮਾਤਮਾ ਤੁਹਾਨੂੰ ਵੀ ਤਰੱਕੀਆਂ ਬਖਸ਼ੇ। ਤੁਸੀਂ ਆਪਣੀ ਵੀਡੀਓ ਦੇਖਦੇ ਰਹੋ ਜੀ, ਅਸੀਂ ਸੋਹਣੇ ਸੋਹਣੇ ਬਲੌਗ ਤੁਹਾਡੇ ਲਈ ਬਣਾਉਂਦੇ ਰਹੀਏ। ਹੁਣ ਮੈਂ ਪਿੰਦਰ ਨੂੰ ਲਾਉਣੀ ਆ ਮੱਝਾਂ ਤੇ, ਤੇ ਮੈਂ ਰਸੋਈ ਰਸੋਈ ਸਾਫ਼ ਕਰਦੀ ਹਾਂ ਜੀ। ਉਸ ਤੋਂ ਬਾਅਦ ਹੋ ਸਕਿਆ ਮੈਂ ਦੇਖਦੀ ਹਾਂ ਆਰ ਕੇ ਬੁਟੀਕ ਵਾਸਤੇ ਵੀਡੀਓ ਬਣਾਉਂਦੀ ਹਾਂ। ਅੱਜ ਉਹਦੇ ਵਾਸਤੇ ਮੈਥੋਂ ਵੀਡੀਓ ਨਹੀਂ ਬਣੀ, ਮੈਂ ਸਵੇਰੇ ਝਾੜੂ ਪੋਚਾ ਮੈਨੂੰ ਆਪ ਨੂੰ ਕਰਨਾ ਪੈ ਗਿਆ ਜੀ, ਉੱਧਰ ਘੰਟਾ ਡੇਢ ਘੰਟਾ ਮੇਰਾ ਟਾਈਮ ਬਰਬਾਦ ਹੋ ਗਿਆ। ਤੇ ਗੁੜੀਆ ਆਪਣੀ ਫਿਰ ਸਵੇਰੇ ਵਗ ਜਾਂਦੀ ਆ, ਕੇ ਬੱਚੇ ਥੱਕ ਜਾਂਦੇ ਨੇ ਜੀ। ਫਿਰ ਹੁਣ ਟਿਊਸ਼ਨ ਤੇ ਗਈ ਹੋਈ ਹੈ, ਕੀ ਕਰੀਏ, ਇਹਨਾਂ ਨੂੰ ਕੰਮ ਵੀ ਨਹੀਂ ਹੈਗਾ, ਟਾਈਮ ਹੀ ਨਹੀਂ ਹੈਗਾ ਜੀ ਇਹਨਾਂ, ਜਦੋਂ ਘਰੇ ਹੁੰਦੀ ਹੈ ਉਦੋਂ ਤਾਂ ਘਰੇ ਹੀ ਕਰਦੀ ਹੈ। ਇਸ ਕਰਕੇ ਚਲੋ ਜੀ, ਇੱਦਾਂ ਹੀ ਤੁਸੀਂ ਪਿਆਰ ਦਿਓ ਵੀਡੀਓ ਨੂੰ। ਸਾਰੀਆਂ ਭੈਣਾਂ ਦਾ ਜਿਹੜੀਆਂ ਮੇਰੇ ਲਾਈਵ ਤੇ ਹੁੰਦੀਆਂ ਨੇ ਜੀ ਜਾਂ ਮੇਰੇ ਬਲੌਗ ਦੇਖਦੀਆਂ ਨੇ, ਪਲੀਜ਼ ਤਹਿ ਦਿਲੋਂ ਧੰਨਵਾਦ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ। ਤੇ ਜੋ ਵੀ ਮੈਥੋਂ ਕੋਈ ਗਲਤੀ ਹੋਈ ਹੋਵੇ, ਕਿਸੇ ਨੂੰ ਗਲਤ ਮਲਤ ਹੈ ਨਾ ਲਾਈਵ ਦੇ ਵਿੱਚ ਬੋਲਿਆ ਗਿਆ ਹੋਵੇ, ਮੈਂ ਸੌਰੀ ਮੰਗਦੀ ਹਾਂ ਜੀ ਸੋਤੋਂ। ਤੇ ਬਾਕੀ ਤੁਸੀਂ ਆਪ ਸਮਝਦਾਰ ਹੋ ਨਾ, ਕਈ ਵਾਰ ਬੰਦਾ ਇੰਨਾ ਜ਼ਿਆਦਾ ਉਹ ਹੋ ਜਾਂਦਾ ਪਤਾ ਹੀ ਨਹੀਂ ਲੱਗਦਾ ਕੀ ਬੋਲਦੇ। ਮੈਂ ਸਾਰਿਆਂ ਤੋਂ ਸੌਰੀ ਮੰਗਦੀ ਹਾਂ ਜੇ ਮੈਥੋਂ ਕੋਈ ਗਲਤ ਆਨਸਰ ਦਿੱਤਾ ਗਿਆ ਹੋਵੇ। ਜਿੰਨਾ ਭੈਣਾਂ ਦੇ ਕਮੈਂਟ ਰਹਿ ਗਏ ਜੀ ਮੈਥੋਂ ਪੜ੍ਹਨ ਕਣੀਓ, ਪਲੀਜ਼ ਸੌਰੀ ਜੀ, ਮੈਂ ਸੂਟ ਦਿਖਾਉਣ ਲੱਗ ਜਾਂਦੀ ਹਾਂ, ਮੈਂ ਤੁਹਾਨੂੰ ਕਹਿ ਦਿੰਦੀ ਹੁੰਦੀ ਹਾਂ ਵੀ ਰੋਕ ਦਿਓ ਕਮੈਂਟ ਹੁਣ। ਕੋਈ ਨਾ ਜੀ, ਤੁਸੀਂ ਪਹਿਲਾਂ ਸਟਾਰਟਿੰਗ 'ਚ ਹੀ ਕਰ ਲਿਆ ਕਰੋ, ਤਿੰਨ ਵੱਜ ਕੇ ਤੀਹ ਮਿੰਟ ਤੇ ਸ਼ੁਰੂ ਹੋ ਜਾਇਆ ਕਰੋ, ਤੁਸੀਂ ਸਟਾਰਟਿੰਗ 'ਚ ਹੀ ਮੈਸੇਜ ਕਰ ਦਿਆ ਕਰੋ, ਮੈਂ ਤੁਹਾਡਾ ਜ਼ਰੂਰ ਰਿਪਲਾਈ ਦੇਵਾਂਗੀ। ਚਲੋ ਜੀ, ਅੱਜ ਵਾਲੀ ਵੀਡੀਓ the and ਇੱਥੇ ਹੀ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ।